ਕਿਸਾਨ ਨਾਰਾ ਭਾਵੇਂ ਲਾਉਂਦੇ ਨੇ ਕਿਸਾਨ ਮਜ਼ਦੂਰ ਏਕਤਾ ਦਾ, ਮਜ਼ਦੂਰ ਪੀਸਿਆ ਜਾਂਦਾ ਹੈ, ਮਜ਼ਦੂਰ ਦੀ ਗੱਲ ਆਉਂਦੀ ਆ, ਉਦੋਂ ਕਿਸਾਨ ਹਰ ਵਾਰ ਪਾਸਾ ਵੱਟਦੇ ਨਜ਼ਰ ਆਉਂਦੇ ਆ ਜੀ। ਕਈ ਮਜ਼ਦੂਰ ਜਥੇਬੰਦੀਆਂ ਜੋ ਕਿਸਾਨਾਂ ਦੇ ਨਾਲ ਹੈਗੀਆਂ ਜੀ, ਉਹ ਐਕਚੁਅਲ ਦੇ ਵਿੱਚ ਅਸਲ ਮਜ਼ਦੂਰ ਜਥੇਬੰਦੀਆਂ ਨਹੀਂ ਹੈਗੀਆਂ। ਉਹ ਅਸਲ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਦਾ ਹਿੱਸਾ ਜ਼ਰੂਰ ਹੋ ਸਕਦੀਆਂ, ਪਰ ਉਹ ਮਜ਼ਦੂਰਾਂ ਦੇ ਹੱਕ ਦੇ ਵਿੱਚ ਕਦੇ ਨਹੀਂ ਖੜੀਆਂ। ਰਾਹ ਮਜ਼ਦੂਰਾਂ ਲਈ ਹੈ, ਵਿਧਾਨ ਸਭਾ ਦਾ ਚਾਹੇ ਉਹ ਰਾਜ ਸਭਾ ਦਾ, ਉਧਰ ਨੂੰ ਰੁਖ ਕੀਤਾ ਜਾਵੇ। ਮੇਰਾ ਨਾਮ ਇੰਜੀਨੀਅਰ ਰਜਿੰਦਰ ਸਿੰਘ ਮੌੜ ਹੈ। ਮੈਂ ਮਜ਼ਦੂਰ ਮੁਕਤੀ ਮੋਰਚਾ ਦੇ ਤਕਨੀਕੀ ਵਿਭਾਗ ਦਾ ਮੁੱਖ ਸੰਚਾਲਕ ਹਾਂ ਜੀ। ਤੇ ਅੱਜ ਜੋ ਇੱਥੇ ਕਨਵੈਨਸ਼ਨ ਚੱਲ ਰਹੀ ਹੈ, ਉਹ ਅਸੀਂ ਮਜ਼ਦੂਰ ਮੁਕਤੀ ਮੋਰਚਾ ਨੂੰ ਲੈ ਕੇ ਕਨਵੈਨਸ਼ਨ ਕਰ ਰਹੇ ਹਾਂ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਬਾਮਨ ਮੇਸ਼ਰਾਮ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ, ਉਹਨਾਂ ਦਾ ਇੱਕ ਅਲਾਈਅੰਸ ਬਣਿਆ ਜੀ। ਉਸ ਅਲਾਈਅੰਸ ਵੱਲੋਂ ਹੁਣ ਮਜ਼ਦੂਰ ਸਮਾਜ ਆ ਜੋ ਮਜ਼ਦੂਰ ਮੁਕਤੀ ਮੋਰਚਾ ਮਜ਼ਦੂਰ ਸਮਾਜ ਨੂੰ ਐਮਪੀ ਦੀਆਂ ਇਲੈਕਸ਼ਨ ਦੇ ਵਿੱਚ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਰਾਹ ਮਜ਼ਦੂਰਾਂ ਲਈ ਹੈ, ਵਿਧਾਨ ਸਭਾ ਦਾ ਚਾਹੇ ਉਹ ਰਾਜ ਸਭਾ ਦਾ, ਉਧਰ ਨੂੰ ਰੁਖ ਕੀਤਾ ਜਾਵੇ। ਇਸ ਲਈ ਇਹ ਕਨਵੈਨਸ਼ਨ ਦੇ ਵਿੱਚ ਅੱਜ ਅਲਾਈਅੰਸ ਵੱਲੋਂ ਜਿਹੜੀਆਂ ਤੇਰਾਂ ਜਥੇਬੰਦੀਆਂ, ਉਹਨਾਂ ਵੱਲੋਂ ਤੇਰਾਂ ਸੀਟਾਂ ਤੇ ਕੌਣ-ਕੌਣ ਉਮੀਦਵਾਰ ਹੋਣਗੇ, ਉਹ ਐਲਾਨੇ ਜਾਣੇ ਆ ਜੀ। ਤੇ ਬਠਿੰਡਾ ਸੀਟ ਤੋਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਜ਼ਦੂਰ ਮੁਕਤੀ ਮੋਰਚਾ ਦੇ ਸੂਬਾ ਪ੍ਰਧਾਨ ਨੇ ਜੋ ਭਗਵੰਤ ਸਿੰਘ ਸਮਾਓ ਜੀ, ਉਹ ਬਠਿੰਡਾ ਦੀ ਸੀਟ ਤੋਂ ਐਮਪੀ ਦੀ ਚੋਣ ਲੜਨਗੇ ਜੀ।
ਤੇ ਕਿਸਾਨ ਜਥੇਬੰਦੀਆਂ ਨਾਲ ਵੀ ਕੋਈ ਗੱਠਜੋੜ ਹੋ ਰਿਹਾ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹਲੇ ਕਿਸਾਨ ਜਥੇਬੰਦੀਆਂ ਨਾਲ ਗੱਠਜੋੜ ਨਹੀਂ ਹੋ ਰਿਹਾ, ਪਰ ਉਹਨਾਂ ਵੱਲੋਂ ਮਤਲਬ ਕਿ ਅਪਰੋਚ ਕੀਤੀ ਜਾ ਰਹੀ ਹੈ ਅਲਾਈਅੰਸ ਨੂੰ ਕਾਫੀ ਲੰਬੇ ਸਮੇਂ ਤੋਂ। ਆ ਪਿੱਛੇ ਜਦੋਂ ਹੁਣ ਲੁਧਿਆਣਾ ਸੱਤ ਤਰੀਕ ਨੂੰ ਮੀਟਿੰਗ ਹੋਈ ਹੈ, ਉਸ ਵਿੱਚ ਵੀ ਉਹਨਾਂ ਦੀ ਜੋ ਪ੍ਰਪੋਜ਼ਲ ਆਈ ਸੀ ਉਸ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਪਰ ਅੱਗੇ ਫੈਸਲਾ ਜੋ ਅਲਾਈਅੰਸ ਦੀ ਮੇਨ ਕਨਵੀਨਰ ਟੀਮ ਹੈ ਉਹ ਲਵੇਗੀ ਜੀ। ਪਰ ਫਿਲਹਾਲ ਉਹਨਾਂ ਦਾ ਅਲਾਈਅੰਸ ਦੇ ਵਿੱਚ ਕੋਈ ਯੋਗਦਾਨ ਨਹੀਂ ਜੀ।
ਮਜ਼ਦੂਰ ਜਥੇਬੰਦੀਆਂ ਵੱਲੋਂ ਵੀ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਇਆ ਜਾਂਦਾ, ਪਰ ਲੜਾਈਆਂ ਅਲੱਗ-ਅਲੱਗ ਪਲੇਟਫਾਰਮ ਤੇ ਲੜੀਆਂ ਜਾਂਦੀਆਂ।
ਅਲੱਗ-ਅਲੱਗ ਪਲੇਟਫਾਰਮ ਤੇ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਨਾਰਾ ਭਾਵੇਂ ਲਾਉਂਦੇ ਨੇ ਕਿਸਾਨ ਮਜ਼ਦੂਰ ਏਕਤਾ ਦਾ, ਪਰ ਜਦੋਂ ਕਿਸਾਨਾਂ ਨਾਲ ਅੱਤਿਆਚਾਰ ਹੁੰਦਾ ਜੀ, ਉਸ ਟਾਈਮ ਉਸ ਅੱਤਿਆਚਾਰ ਤੋਂ ਬਚਣ ਦੇ ਲਈ ਕਿਸਾਨ ਮਜ਼ਦੂਰ ਏਕਤਾ ਦਾ ਕਿਤੇ ਨਾ ਕਿਤੇ ਨਜ਼ਾਰਾ ਜਿਹੜਾ ਨਾਰਾ ਪ੍ਰਫੁੱਲਤ ਹੁੰਦਾ, ਪਰ ਜਦੋਂ ਮਜ਼ਦੂਰ ਪੀਸਿਆ ਜਾਂਦਾ ਹੈ, ਮਜ਼ਦੂਰ ਦੀ ਗੱਲ ਆਉਂਦੀ ਆ, ਉਦੋਂ ਕਿਸਾਨ ਹਰ ਵਾਰ ਪਾਸਾ ਵੱਟਦੇ ਨਜ਼ਰ ਆਉਂਦੇ ਆ ਜੀ।
ਝੋਨੇ ਦੀ ਲਵਾਈ ਨੂੰ ਲੈ ਕੇ ਜਾਂ ਵੱਖ-ਵੱਖ ਸਮਿਆਂ ਵਿੱਚ ਵੀ ਕਿਸਾਨਾਂ ਵੱਲੋਂ ਬਾਈਕਾਟ ਤੱਕ ਕੀਤੇ ਜਾਂਦੇ ਆ, ਪਰ ਨਾਅਰਾ ਫਿਰ ਉਹੀ ਲਾਇਆ ਜਾਂਦਾ। ਸਮਝਾਉਣ ਵਿੱਚ ਸਰੀ ਮਜ਼ਦੂਰ ਜਥੇਬੰਦੀਆਂ ਕਿਉਂ ਸਫਲ ਰਹੀਆਂ ਇਸ ਨੂੰ?
ਮਜ਼ਦੂਰ ਜਥੇਬੰਦੀਆਂ, ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ, ਕਈ ਮਜ਼ਦੂਰ ਜਥੇਬੰਦੀਆਂ ਜੋ ਕਿਸਾਨਾਂ ਦੇ ਨਾਲ ਹੈਗੀਆਂ ਜੀ, ਉਹ ਐਕਚੁਅਲ ਦੇ ਵਿੱਚ ਅਸਲ ਮਜ਼ਦੂਰ ਜਥੇਬੰਦੀਆਂ ਨਹੀਂ ਹੈਗੀਆਂ। ਜਿਵੇਂ ਮਜ਼ਦੂਰ ਮੁਕਤੀ ਮੋਰਚਾ ਹੈ, ਅਸੀਂ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਹੀ ਜਿਹੜਾ ਜਾਗਰੂਕ ਕਰ ਰਹੇ ਹਾਂ ਤਾਂ ਉਹਨਾਂ ਦੇ ਲਈ ਹੀ ਲੜ ਰਹੇ ਹਾਂ, ਕਿਉਂਕਿ ਮਜ਼ਦੂਰ ਜਥੇਬੰਦੀਆਂ ਜੋ ਤੁਹਾਨੂੰ ਦਿਖ ਰਹੀਆਂ, ਉਹ ਅਸਲ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਦਾ ਹਿੱਸਾ ਜ਼ਰੂਰ ਹੋ ਸਕਦੀਆਂ, ਪਰ ਉਹ ਮਜ਼ਦੂਰਾਂ ਦੇ ਹੱਕ ਦੇ ਵਿੱਚ ਕਦੇ ਨਹੀਂ ਖੜੀਆਂ। ਪਰ ਮਜ਼ਦੂਰ ਮੁਕਤੀ ਮੋਰਚਾ ਹਮੇਸ਼ਾ ਮਜ਼ਦੂਰਾਂ ਦੇ ਹੱਕ ਵਿੱਚ ਖੜਿਆ ਜੀ, ਅੱਗੇ ਵੀ ਖੜੇਗਾ। ਇਸੇ ਲਈ ਮਜ਼ਦੂਰਾਂ ਨੂੰ ਉਹਨਾਂ ਦਾ ਜਿਹੜਾ ਵਿਧਾਨ ਸਭਾ ਦਾ ਤੇ ਰਾਜ ਸਭਾ ਦਾ ਰਾਹ ਗਾ, ਉਹ ਅਸੀਂ ਪੱਧਰਾ ਕਰਨ ਜਾ ਰਹੇ ਹਾਂ।